ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬੜੀ ਖੂਬਸੂਰਤ ਹੋਣ ਵਾਲੀ ਆ। ਦਸ ਕੁ ਸਾਲ ਪਹਿਲਾਂ ਫਿਲਮ ਆਈ ਅੰਗਰੇਜ਼, ਤੇ ਅੱਜ ਤੁਹਾਨੂੰ ਉਸ ਅੰਗਰੇਜ਼ ਫਿਲਮ ਦੀ ਉਹ ਲੋਕੇਸ਼ਨ ਦਿਖਾਵਾਂਗੇ ਜਿਸ ਖੂਬਸੂਰਤ ਲੋਕੇਸ਼ਨ ਤੇ ਇਹ ਫਿਲਮ ਫਿਲਮਾਈ ਗਈ। ਸਭ ਤੋਂ ਪਹਿਲਾਂ ਆਪਾਂ ਬਾਈ ਜੀ ਹੋਰਾਂ ਦੇ ਨਾਲ ਇਸ ਘਰ ਦੇ ਬਾਰੇ ਤੇ ਫਿਲਮ ਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ, ਤੇ ਫਿਰ ਅੱਗੇ ਤੁਹਾਨੂੰ ਉਹ ਸਾਰੀ ਲੋਕੇਸ਼ਨ ਦਿਖਾਉਣੇ ਆ ਜਿੱਥੇ ਅੰਗਰੇਜ਼ ਫਿਲਮ ਤੇ ਇਸ ਤੋਂ ਬਿਨਾਂ ਹੋਰ ਫਿਲਮਾਂ ਫਿਲਮਾਈਆਂ ਗਈਆਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਾਂ ਜਿਹੜੀ ਲੋਕੇਸ਼ਨ ਤੇ ਖੜੇ ਆ, ਲੋਕੇਸ਼ਨ ਦਾ ਥੋੜਾ ਐਡਰੈਸ ਦੱਸੋ।
ਮੇਰਾ ਨਾਂ ਹੈ ਜੀ ਕੁਲਵੰਤ ਸਿੰਘ।
ਠੀਕ ਹੈ।
ਤੇ ਆਪਾਂ ਖੜੇ ਹਾਂ ਪੱਚੀ ਪੀ ਬੀ ਐਨ ਚੱਕ ਪੱਚੀ ਪੀ ਬੀ ਐਨ।
ਠੀਕ ਹੈ।
ਰਾਮਪੁਰਾ।
ਇਹਨੂੰ ਤਹਿਸੀਲ ਤੇ ਜ਼ਿਲ੍ਹਾ ਕਿਹੜਾ ਲੱਗਦਾ?
ਤਹਿਸੀਲ ਤਹਿਸੀਲ ਪੀਲੀਬੰਗਾ ਤੇ ਜ਼ਿਲ੍ਹਾ ਹਨੂੰਮਾਨਗੜ੍ਹ।
ਠੀਕ ਹੈ। ਬਾਈ ਜੀ, ਜਿਸ ਆਪਾਂ ਅੱਜ ਢਾਣੀ ਦੇ ਵਿੱਚ ਖੜੇ ਆ, ਇਹ ਕਦੋਂ ਦੀ ਬਣੀ ਹੋਈ ਹੈ?
ਹਾਂਜੀ, ਇਹ ਸੰਨ ਚੁਹੱਤਰ ਦੀ ਬਣੀ ਵੀ ਹੈ।
ਠੀਕ ਹੈ। ਉਦੋਂ ਇਹਦੇ ਵਿੱਚ ਕੀ ਕੁਝ ਬਣਿਆ ਸੀ, ਕਿੰਨੇ ਏਰੀਏ 'ਚ ਬਣੀ ਹੈ?
ਇਹ ਲਗਭਗ ਸਾਢੇ ਕੁ ਤਿੰਨ ਕਿੱਲਿਆਂ 'ਚ ਬਣੀ ਵੀ ਹੈ।
ਸਾਰੀ?
ਹਾਂਜੀ।
ਠੀਕ ਹੈ।
ਇਹ ਉਦੋਂ ਦਾ ਹੀ ਬਣਿਆ ਹੋਇਆ, ਪੁਰਾਣਾ ਹੀ।
ਸੰਨ ਚੁਹੱਤਰ ਦਾ।
ਹਾਂਜੀ।
ਠੀਕ ਹੈ। ਇਹਦਾ ਮੇਨ ਗੇਟ ਐਂਟਰੀ ਇਹੀ ਸੀ ਜਿੱਥੇ ਆਪਾਂ ਖੜੇ ਹਾਂ?
ਪਹਿਲਾਂ ਪਰਲੇ ਪਾਸੇ ਸੀਗਾ ਜੀ ਦਰਵਾਜ਼ਾ, ਫਿਰ ਬਾਅਦ ਚ ਆ ਸੀਗਾ।
ਉਸ ਤੋਂ ਬਾਅਦ ਆ ਸੀ।
ਹਾਂਜੀ।
ਠੀਕ ਹੈ। ਇਹਦੇ ਵਿੱਚ ਬਾਈ ਜੀ ਕਿੰਨਾ ਕੁ ਕੁਛ ਅੰਦਰ ਬਣਿਆ ਹੋਇਆ ਸੀ, ਕਮਰੇ ਵਗੈਰਾ ਦੀ ਗੱਲ ਕਰੀਏ ਤਾਂ?
ਅੰਦਰ ਪੂਰਾ ਘਰ ਸੀਗਾ ਜੀ, ਲਗਭਗ ਦਸ ਪੰਦਰਾਂ ਪੰਦਰਾਂ ਵੀਹ ਘਰ ਸੀਗੇ ਪੂਰੇ ਕੱਚੇ।
ਕੱਚੇ ਮਕਾਨ ਸੀ, ਕਮਰੇ ਬਣੇ ਹੋਏ ਸੀ ਪੰਦਰਾਂ ਵੀਹ।
ਹਾਂਜੀ, ਇਹ ਰਿਹਾਇਸ਼ ਸੀਗੀ ਸਾਡੇ ਪਰਿਵਾਰ ਦੀ ਸਾਰੀ ਇੱਥੇ।
ਠੀਕ ਹੈ। ਕਿਹੜੇ ਸੰਨ ਤੱਕ ਰਹੇ ਹੋ ਬਾਈ ਜੀ ਇੱਥੇ?
ਇਹ ਅਸੀਂ ਬਸ ਆ ਦੋ ਹਜ਼ਾਰ ਅੱਠ ਦਸ ਤਾਈਂ ਰਹੇ ਹਾਂ ਲਗਭਗ।
ਅੱਛਾ, ਥੋੜਾ ਟਾਈਮ ਹੀ ਹੋਇਆ ਫਿਰ ਤਾਂ ਇੱਥੋਂ ਸ਼ਿਫਟ ਕੀਤਿਆਂ ਨੂੰ।
ਹਾਂਜੀ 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 ਹਾਂਜੀ।
ਤਾਂ ਉਦੋਂ ਇਹ ਸਾਰਾ ਕੱਚਾ ਹੀ ਸੀ?
ਕੱਚਾ ਹੀ ਸੀਗਾ ਜੀ।
ਠੀਕ ਹੈ। ਇੱਥੇ ਬਾਈ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਤਾਂ ਕਾਫੀ ਸਾਰੇ ਜਿਹੜੇ ਪੰਜਾਬੀ ਗੀਤ ਆ, ਫਿਲਮਾਂ, ਉਹਨਾਂ ਦੀ ਸ਼ੂਟਿੰਗ ਹੋ ਚੁੱਕੀ ਆ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਇੱਥੇ ਕਿਹੜੀ ਫਿਲਮ ਸਟਾਰਟ ਹੋਈ ਹੈ?
ਇੱਥੇ ਜੀ ਸਭ ਤੋਂ ਪਹਿਲਾਂ ਅੰਗਰੇਜ਼ ਆਈ ਸੀ ਸੋਲਾਂ 'ਚ।
ਸੋਲਾਂ ਚ ਅੰਗਰੇਜ਼ ਆਈ ਹੈ।
ਹਾਂਜੀ, ਜਦੋਂ ਵੀ ਬਣੀ ਹੈ ਇੱਥੋਂ ਹੀ ਬਣੀ ਸੀ ਅੰਗਰੇਜ਼।
ਠੀਕ ਹੈ ਜੀ। ਬਾਈ ਜੀ, ਅੰਗਰੇਜ਼ ਫਿਲਮ ਦੀ ਜਿਹੜੀ ਟੀਮ ਆ, ਕਿਸ ਤਰ੍ਹਾਂ ਤੁਹਾਡਾ ਉਹਨਾਂ ਨਾਲ ਮੇਲ ਜੋਲ ਹੋਇਆ ਸੀ?
ਬਹੁਤ ਵਧੀਆ ਸੀਗਾ ਜੀ। ਜਸਪਾਲ ਸੰਧੂ ਸੀ, ਕਾਰਜ ਗਿੱਲ ਸੀ, ਅਮਰਿੰਦਰ ਗਿੱਲ ਬਹੁਤ ਨਾਈਸ ਪਰਸਨ ਸੀ ਜੀ।
ਠੀਕ ਹੈ। ਨਹੀਂ, ਤੁਹਾਡੀ ਜਿਹੜੀ ਉਹਨਾਂ ਦੇ ਨਾਲ ਸਟਾਰਟਿੰਗ ਹੋਈ, ਸ਼ੁਰੂਆਤ ਹੋਈ, ਤੁਹਾਡੇ ਤੱਕ ਕਿਵੇਂ ਪਹੁੰਚ ਹੋਈ ਸੀ?
ਬਸ ਉਹ ਘੁੰਮਦੇ ਘੁਮਾਉਂਦੇ ਲੋਕੇਸ਼ਨ ਦੇ ਹਿਸਾਬ ਨਾਲ ਆ ਗਏ ਜੀ। ਇਹ ਹਾਈਵੇ ਤੋਂ ਦੂਰ ਹੈ, ਲੋਕੇਸ਼ਨ ਵਧੀਆ, ਆਪਦੇ ਏਰੀਏ ਸੀ, ਵਧੀਆ ਏਰੀਆ ਰਾਜਸਥਾਨ ਦਾ, ਤਾਂ ਕਰਕੇ ਫਿਰ ਇੱਥੇ ਉਹਨਾਂ ਨੇ ਇਹਨੂੰ ਚੁਣਿਆ।
ਠੀਕ ਹੈ ਜੀ। ਹੂੰ। ਠੀਕ ਹੈ। ਕਿੰਨੇ ਕੁ ਦਿਨ ਦਾ ਸ਼ੂਟ ਆ ਜਿਹੜਾ ਇਸ ਘਰ 'ਚ ਹੋਇਆ ਸੀ?
ਇਹ ਦੋ ਢਾਈ ਮਹੀਨੇ ਰਹੇ ਜੀ ਇੱਥੇ ਸਾਰੇ।
ਦੋ ਢਾਈ ਮਹੀਨੇ ਇੱਥੇ ਚੱਲਦੀ ਰਹੀ ਸ਼ੂਟਿੰਗ।
ਹਾਂਜੀ, ਅੰਗਰੇਜ਼ ਦੀ ਟੀਮ ਰਹੀ ਜੀ।
ਠੀਕ ਹੈ। ਅੰਗਰੇਜ਼ ਤੋਂ ਬਾਅਦ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਆ ਜਿਹੜੇ ਇੱਥੇ ਹੋਏ ਆ?
ਹੋਰ ਜੀ ਸਰਤਾਜ ਆਏ ਸੀ, ਸਤਿੰਦਰ ਸਰਤਾਜ, ਹਜ਼ਾਰੇ ਵਾਲਾ ਮੁੰਡਾ ਜੀ।
ਉਹਨਾਂ ਦਾ ਹਜ਼ਾਰੇ ਵਾਲਾ ਮੁੰਡਾ, ਉਹ ਇੱਥੇ ਹੀ ਸ਼ੂਟ ਹੋਇਆ।
ਹਾਂਜੀ ਹਾਂਜੀ।
ਠੀਕ
ਲੀਪ ਵਾਲਾ ਸਾਲ ਜੈ ਜੀ ਵੀ।
ਠੀਕ ਹੈ ਜੀ। ਉਹਦੀ ਵੀ ਸਾਰੀ ਸ਼ੂਟਿੰਗ ਇੱਥੋਂ ਦੀ ਹੈ।
ਹਾਂਜੀ, ਵੀਤ ਬਲਜੀਤ ਹੋਰੀ ਆਏ ਸੀਗੇ।
ਠੀਕ ਹੈ।
ਤੇ ਉਦੋਂ ਬਾਅਦ ਸੁੱਚਾ ਸੂਰਮਾ ਜੀ, ਬੱਬੂ ਮਾਨ, ਆਮਤੋਜ ਮਾਨ ਬਾਈ, ਇਹ ਆਏ ਸੀ।
ਠੀਕ ਹੈ। ਬੱਬੂ ਮਾਨ ਦਾ। ਠੀਕ ਹੈ।
ਤੇ ਉਦੋਂ ਬਾਅਦ ਫੇਰ ਇੱਕ ਵਿੱਚ ਵਾਲੇ ਆਈ ਸੀ ਗਰਜਾ ਸਿੰਘ ਬੋਤਾ ਸਿੰਘ ਸਿੱਪੀ ਗਿੱਲ ਦੀ, ਉਹ ਤਾਂ ਆਈ ਨਹੀਂ ਸ਼ਾਇਦ।
ਠੀਕ ਹੈ। ਉਹ ਸ਼ਾਇਦ ਰਿਲੀਜ਼ ਨਹੀਂ ਹੋਏਗੀ।
ਹਾਂਜੀ, ਬਸ ਇਹੀ ਸਾਰੀ ਸ਼ੂਟ ਹੋਈ ਸੀ।
ਇਹ ਸਾਰੇ ਪ੍ਰੋਜੈਕਟ ਇੱਥੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ, ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ ਜਿਹੜੀ ਇੱਥੇ ਸ਼ੂਟਿੰਗ ਹੁੰਦੀਆਂ ਰਹੀਆਂ?
ਬਹੁਤ ਵਧੀਆ ਰਿਹਾ ਜੀ, ਅਸੀਂ ਤਾਂ ਬਹੁਤ ਇੰਜੋਏ ਕੀਤਾ, ਦੇਖਿਆ, ਸਾਡੇ ਬੱਚਿਆਂ ਨੇ ਦੇਖਿਆ, ਏਰੀਏ ਨੇ ਦੇਖਿਆ ਤੇ ਆਸੇ-ਪਾਸੇ ਦੇ ਏਰੀਏ ਦੇ ਲੋਕਾਂ ਨੂੰ ਮਤਲਬ ਉਹਦੇ ਨਾਲ ਬਹੁਤ ਜ਼ਿਆਦਾ ਰੁਜ਼ਗਾਰ ਮਿਲਿਆ ਤੇ ਅਸੀਂ ਵੀ ਸਾਰੇ ਕੋਆਪਰੇਟ ਕਰਨ ਵਾਲੇ ਸੀਗੇ, ਸਾਡਾ ਸਾਰਾ ਪਰਿਵਾਰ ਸੀਗਾ।
ਠੀਕ ਹੈ। ਠੀਕ ਹੈ। ਸਪੋਰਟ ਕਰਦੇ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਬਾਈ ਜੀ, ਤੁਸੀਂ ਕਿਸੇ ਗਾਣੇ ਜਾਂ ਫਿਲਮ ਦੇ ਵਿੱਚ ਰੋਲ ਵਗੈਰਾ ਵੀ ਕੀਤਾ ਪਲੇ ਕਿ ਨਹੀਂ?
ਹਾਂਜੀ, ਲੀਪ ਵਾਲੇ ਸਾਲ 'ਚ ਕੀਤਾ ਸੀਗਾ, ਅੰਗਰੇਜ਼ 'ਚ ਵੀ ਸਾਡੇ ਪਰਿਵਾਰ ਨੇ ਕੀਤਾ ਸੀਗਾ ਜੀ।
ਠੀਕ ਹੈ। ਅੰਗਰੇਜ਼ ਫਿਲਮ ਦੇ ਵਿੱਚ ਵੀ।
ਹਾਂਜੀ।
ਠੀਕ ਹੈ। ਤੇ ਇੱਕ ਲੀਪ ਵਾਲਾ ਸਾਲ।
ਹਾਂਜੀ, ਲੀਪ ਵਾਲੇ ਸਾਲ 'ਚ।
ਠੀਕ ਹੈ। ਜਿਸ ਤਰ੍ਹਾਂ ਬਾਈ ਜੀ ਗੱਲ ਕਰੀਏ ਹੁਣ ਇਹ ਜਿਹੜੀ ਢਾਣੀ ਆ ਥੋੜੀ ਜਿਹੀ ਖੰਡਰ ਹੋ ਗਈ, ਤੇ ਅੱਗੇ ਫਿਊਚਰ ਦੇ ਵਿੱਚ ਕੀ ਪਲਾਨ ਆ?
ਹਾਂਜੀ ਹਾਂਜੀ। ਪਲਾਨ ਤਾਂ ਇਹੀ ਹੈ ਜੀ, ਅਸੀਂ ਇਹਦਾ ਕਰਾਂਗੇ ਸਾਰੀ ਤਿਆਰੀ, ਰੈਨੋਵੇਟ ਕਰਾਂਗੇ। ਪੁਰਾਣੇ ਵਿਰਸੇ ਨਾਲ ਅਸੀਂ ਆਪ ਵੀ ਜੁੜੇ ਹੋਏ ਹਾਂ, ਦੇਸੀ ਜੱਟ ਬੰਦੇ ਹੈਗੇ, ਇਸ ਦਾ ਕੰਮ ਖੇਤ ਖੇਤੀ ਖੜ ਹੈਗੇ ਕਰਨ ਵਾਲੇ।
ਬਿਲਕੁਲ ਜੀ। ਜੀ।
ਬਾਕੀ ਏਰੀਏ ਵਾਈਜ਼ ਬਹੁਤ ਵਧੀਆ ਏਰੀਆ, ਸੋਹਣਾ ਝੋਨੇ ਦਾ ਏਰੀਆ ਤੁਸੀਂ ਦੇਖਿਆ ਹੀ ਹੈ, ਤੇ ਸਾਡੀ ਸਕੀਮ ਤਾਂ ਇਹੀ ਹੈ ਵੀ ਅਸੀਂ ਤਿਆਰ ਕਰਾਂਗੇ।
ਹਾਂਜੀ। ਕਿਉਂਕਿ ਜਿੱਡੀ ਬਾਈ ਜੀ ਇਹ ਕੱਚੀ ਢਾਣੀ ਹੈ, ਇੱਕ ਤਰ੍ਹਾਂ ਦਾ ਪਿੰਡ ਹੀ ਹੈ।
ਹਾਂਜੀ, ਬਿਲਕੁਲ ਹੈਗਾ ਜੀ, ਸਾਡੇ ਵਾਸਤੇ ਪਿੰਡ ਹੀ ਹੈ।
ਜੀ, ਪਿੰਡ ਹੀ ਹੈ।
ਸਾਡਾ ਇੱਥੇ ਵੀਹ ਪੱਚੀ ਮੈਂਬਰਾਂ ਦਾ ਪਰਿਵਾਰ ਰਹਿੰਦਾ, ਸਾਡਾ ਪਰਿਵਾਰ ਬਹੁਤ ਵੱਡਾ ਹੈ।
ਠੀਕ ਹੈ।
ਸਾਡਾ ਮਤਲਬ ਨਾਲ ਹੀ ਪਿੰਡ ਹੈ ਭਗਵਾਨ ਸਰ, ਉਹ ਸਾਡੇ ਪੜਦਾਦੇ ਦੇ ਨਾਂ ਤੇ ਵਸਿਆ ਹੋਇਆ ਹੈ।
ਹੂੰ। ਠੀਕ ਹੈ।
ਦਾਦੇ ਦਾ ਨਾਂ ਸਾਡੇ ਦਾ ਅਮਰ ਸਿੰਘ ਨੰਬਰਦਾਰ ਸੀਗਾ, ਉਹਨਾਂ ਨੇ ਇੱਥੇ ਢਾਣੀ ਚ ਆਏ ਸੀਗੇ।
ਇਹ ਢਾਣੀ ਬਣਾਈ ਸੀ।
ਹਾਂਜੀ, ਫਿਰ ਉਹਨਾਂ ਦਾ ਵੱਡਾ ਬੇਟਾ ਦਾਤਾ ਸਿੰਘ ਰਹਿੰਦਾ ਸੀ ਇੱਥੇ।
ਠੀਕ ਹੈ।
ਇਹ ਦਾਤਾ ਸਿੰਘ ਦੇ ਨਾਂ ਤੋਂ ਹੈ ਢਾਣੀ ਜੀ ਸਾਰੀ, ਕਿਸੇ ਏਰੀਏ 'ਚ ਪੁੱਛ ਲਓ।
ਠੀਕ ਹੈ। ਬਾਈ ਜੀ, ਕਿੰਨਾ ਕੁ ਪਰਿਵਾਰ ਸੀ ਜਦੋਂ ਇੱਥੇ ਰਹਿੰਦੇ ਰਹੇ ਹੋ ਤੁਸੀਂ
ਇਹ ਜੀ ਘੱਟੋ ਘੱਟ ਵੀਹ ਪੱਚੀ ਜੀਆਂ ਦਾ ਪਰਿਵਾਰ ਸੀ ਸਾਡਾ।
ਇਕੱਠਾ?
ਹਾਂਜੀ, ਬਿਲਕੁਲ, ਇੱਕੇ ਥਾਂ ਤੇ ਰੋਟੀ ਖਾਂਦੇ ਅਸੀਂ, ਇੱਕੇ ਥਾਂ ਤੇ ਰਹਿੰਦੇ ਸਾਰੇ।
ਠੀਕ ਹੈ।
ਹੁਣ ਬੱਚੇ ਬਾਹਰ ਰਹਿਣ ਲੱਗ ਗਏ, ਪੜ੍ਹਨ ਲੱਗ ਗਏ, ਅੱਗੇ ਤੋਂ ਅੱਗੇ ਜਿਵੇਂ ਪਰਿਵਾਰ ਵੱਡੇ ਹੋ ਗਏ ਜੀ।
ਹੂੰ।
ਹੁਣ ਇਹ ਪੈਲੀ ਸਾਰੀ ਠੇਕੇ ਦੇਣ ਲੱਗ ਗਏ ਅਸੀਂ।
ਠੀਕ ਹੈ। ਹਾਂ, ਜਿੱਥੇ ਹੁਣ ਬੰਦਾ ਰਿਹਾਇਸ਼ ਰੱਖਦਾ ਜੀ, ਬਿਨਾਂ ਜਿੱਥੇ ਆਪਣੀ ਰਿਹਾਇਸ਼ ਹੈ ਨਹੀਂ, ਉਹ ਚੀਜ਼ਾਂ ਹੌਲੀ ਹੌਲੀ ਖੰਡਰ ਬਣ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੰਦਿਆਂ ਦੀ ਰੌਣਕ ਹੈ ਜੀ ਸਾਰੀ, ਬਸ ਬਸ।
ਬੰਦਿਆਂ ਦੀ ਰੌਣਕ ਹੈ ਜੀ। ਬਿਲਕੁਲ ਬਿਲਕੁਲ ਜੀ। ਤੇ ਬਾਈ ਜੀ, ਜੇ ਕੋਈ ਅੱਗੇ ਪ੍ਰੋਜੈਕਟ ਵਗੈਰਾ ਕਰਨਾ ਚਾਹੁੰਦਾ ਤਾਂ ਆਪਣਾ ਕੰਟੈਕਟ ਨੰਬਰ ਵਗੈਰਾ ਸ਼ੇਅਰ ਕਰ ਦਿਓ।
ਬਿਲਕੁਲ ਜੀ, ਬਿਲਕੁਲ। ਚੁਰਾਨਵੇਂ ਸੱਠ ਅਠੱਤਰ ਅਠਵੰਜਾ ਪੈਂਹਠ ਇਹ ਸਾਡਾ ਨੰਬਰ ਹੈ।
ਠੀਕ ਹੈ ਜੀ।
ਬਾਕੀ ਪਰਿਵਾਰ ਦੇ ਕਿਸੇ ਵੀ ਮੈਂਬਰ ਨਾਲ ਸਾਡਾ ਗੱਲ ਕੋਈ ਵੀ ਗੱਲ ਕਰ ਸਕਦਾ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ, ਇੱਥੇ ਅੱਗੇ ਕੋਈ ਸ਼ੂਟ ਵਗੈਰਾ ਕਰਨਾ ਚਾਹੁੰਦਾ ਤਾਂ।
ਹਾਂਜੀ, ਬਿਲਕੁਲ ਬਿਲਕੁਲ। ਚਾਰ ਕਿੱਲੇ ਜਗ੍ਹਾ ਹੈਗੀ ਹੈ ਸਾਰੀ, ਇਹ ਰਸਤਾ ਆਪਦਾ ਹੈਗਾ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ, ਕੋਆਪਰੇਟ ਕਰਾਂਗੇ ਅਸੀਂ ਸਾਰੇ ਏਰੀਏ ਵਾਈਜ਼, ਸਾਰੇ ਕੋਆਪਰੇਟ ਕਰਨ ਵਾਲੇ ਬੰਦੇ।
ਠੀਕ ਹੈ। ਇੱਥੋਂ ਸ਼ਹਿਰ ਕਿਹੜਾ ਨੇੜੇ ਲੱਗਦਾ ਜੀ ਆਪਾਂ ਨੂੰ?
ਸ਼ਹਿਰ ਜੀ ਸੂਰਤਗੜ੍ਹ ਵੀ ਨੇੜੇ ਹੈ, ਪੀਲੀਬੰਗਾ ਵੀ ਨੇੜੇ ਹੈ।
ਸੂਰਤਗੜ੍ਹ ਕਿੰਨਾ ਦੂਰ ਹੋਊਗਾ ਜੀ ਇੱਥੋਂ?
ਸੂਰਤਗੜ੍ਹ ਲਗਭਗ ਹੋਊਗਾ ਜੀ ਚੌਦਾਂ ਪੰਦਰਾਂ ਕਿਲੋਮੀਟਰ, ਪੀਲੀਬੰਗਾ ਹੈਗਾ ਦਸ ਕੁ ਕਿਲੋਮੀਟਰ ਜੀ।
ਤੇ ਪੀਲੀ ਬੰਗਾ? ਦਸ ਕਿਲੋਮੀਟਰ।
ਹਾਂਜੀ, ਤੇ ਐਨ ਐਚ ਬਾਹਠ ਵੀ ਨੇੜੇ ਹੈ ਜੀ ਇਸ ਪਾਸੇ, ਤੇ ਇੱਧਰ ਆਪਣੇ ਹੈਗਾ ਤੁਹਾਡੇ ਸੂਰਤਗੜ੍ਹ ਤੋਂ ਪੀਲੀਬੰਗਾ ਰੋਡ ਜੀ।
ਠੀਕ ਹੈ। ਠੀਕ ਹੈ। ਵੈਸੇ ਥੋੜੀ ਹਟਵੀਂ ਆ, ਪਰ ਜਿਹੜੇ ਮੇਨ ਰੋਡ ਜਾਂ ਸ਼ਹਿਰ ਉਹ ਨੇੜੇ ਨੇੜੇ ਹੀ ਲੱਗਦੇ ਆ ਸਾਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆਰਮੀ ਦਾ ਏਰੀਆ ਬਹੁਤ ਵੱਡਾ ਇੱਥੇ ਮੇਨ, ਤੇ ਏਅਰ ਫੋਰਸ ਹੈ ਇੱਥੇ ਨਾਲ ਹੀ।
ਠੀਕ ਹੈ। ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਹੈ।
ਸਹੂਲਤਾਂ ਸਾਰੀਆਂ ਹੀ ਨੇ ਚਾਰ ਚੁਫੇਰੇ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਦੋਸਤੋ, ਆਜੋ ਹੁਣ ਤੁਹਾਨੂੰ ਉਹ ਲੋਕੇਸ਼ਨਾਂ ਦਿਖਾਉਣੇ ਆ। ਬੇਸ਼ੱਕ ਸਮਾਂ ਕਾਫੀ ਬੀਤ ਚੁੱਕਿਆ ਤੇ ਹੁਣ ਥੋੜ੍ਹੀ ਜਿਹੜੀ ਹਾਲਤ ਆ ਇਸ ਢਾਣੀ ਦੀ ਉਹ ਖੰਡਰ ਹੋ ਚੁੱਕੀ ਆ, ਪਰ ਚੇਤਿਆਂ ਦੇ ਵਿੱਚ ਅੰਗਰੇਜ਼ ਫਿਲਮ ਅੱਜ ਵੀ ਵਸੀ ਹੋਈ ਆ ਤੇ ਦਿਲ ਦੇ ਵਿੱਚ ਹਰੇਕ ਬੰਦੇ ਦੇ ਇੱਛਾ ਹੁੰਦੀ ਆ ਕਿ ਇੰਨੀ ਖੂਬਸੂਰਤ ਜਿਹੜੀ ਫਿਲਮ ਆ ਇਹ ਬਣੀ ਕਿਹੜੀ ਲੋਕੇਸ਼ਨ ਤੇ ਆ। ਦੋਸਤੋ, ਇਹ ਜਿਹੜੀ ਤੁਹਾਨੂੰ ਲੋਕੇਸ਼ਨ ਦਿਖਾ ਰਹੇ ਆ, ਇਹ ਉਹ ਲੋਕੇਸ਼ਨ ਆ ਜਿਹੜੀ ਫਿਲਮ ਦੇ ਵਿੱਚ ਅਮਰਿੰਦਰ ਗਿੱਲ ਦੀ ਭੂਆ ਦਾ ਘਰ ਦਿਖਾਇਆ ਜਾਂਦਾ, ਜਿੱਥੇ ਉਹ ਵਿਆਹ ਤੇ ਆਉਂਦੇ ਆ। ਇਹ ਸਾਹਮਣੇ ਦੋਸਤੋ ਨਾਲ ਨਾਲ ਸਕਰੀਨਸ਼ਾਟ ਸਾਂਝੇ ਕੀਤੇ ਹੋਏ ਆ, ਜਿੱਥੋਂ ਬਰਾਤ ਆਉਂਦੀ ਤੇ ਜਿੱਥੋਂ ਬਰਾਤ ਰਵਾਨਾ ਹੁੰਦੀ ਆ, ਜਾਂਦੀ ਆ। ਇਹ ਸਾਹਮਣੇ ਉਹੀ ਦਰਵਾਜ਼ਾ ਹੈ ਦੋਸਤੋ, ਇੱਥੋਂ ਇਹ ਬਰਾਤ ਐਂਟਰ ਹੁੰਦੀ ਆ। ਇੱਥੇ ਕਾਫੀ ਸਾਰੀਆਂ, ਜਿਸ ਤਰ੍ਹਾਂ ਬਾਈ ਜੀ ਹੋਰਾਂ ਦੱਸਿਆ, ਉਹ ਫਿਲਮਾਂ ਬਣਨ ਦੇ ਕਰਕੇ ਥੋੜ੍ਹਾ ਬਹੁਤ ਲੋਕੇਸ਼ਨਾਂ ਦੇ ਵਿੱਚ ਬਦਲਾਵ ਹੋ ਚੁੱਕਿਆ ਹੈ, ਪਰ ਕਾਫੀ ਹਿੱਸਾ ਜਿਹੜਾ ਤੁਹਾਨੂੰ ਅੱਜ ਵੀ ਉਸੇ ਤਰੀਕੇ ਦੇ ਨਾਲ ਤਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਜਿੱਥੇ ਜਿਵੇਂ ਜਿਵੇਂ ਇਹ ਫਿਲਮ ਫਿਲਮਾਈ ਗਈ। ਇਹ ਦੋਸਤੋ ਇੱਕ ਇੱਥੇ ਪੁਰਾਣਾ ਖੂਹ ਵੀ ਮੌਜੂਦ ਆ, ਇਸ ਦਾ ਵੀ ਇੱਕ ਛੋਟਾ ਜਿਹਾ ਸੀਨ ਆਉਂਦਾ ਹੈ। ਕੁਛ ਜਿਹੜੇ ਦਰਵਾਜ਼ੇ ਵਗੈਰਾ ਇਹ ਬਣੇ ਆ, ਇਹ ਬਾਅਦ 'ਚ ਜਿਹੜੀਆਂ ਫਿਲਮਾਂ ਬਣੀਆਂ ਸੀ ਉਹਨਾਂ ਨੇ ਆਪਣੇ ਹਿਸਾਬ ਨਾਲ ਇਸ ਨੂੰ ਮੋਡੀਫਾਈ ਕੀਤਾ ਹੋਇਆ ਹੈ। ਤੇ ਦੋਸਤੋ, ਇਹ ਕੱਚੀ ਢਾਣੀ ਉਸ ਸਮੇਂ ਬਿਲਕੁਲ ਨਵੀਂ ਸੀ, ਬਹੁਤ ਵਧੀਆ ਹਾਲਤ ਦੇ ਵਿੱਚ ਸੀ ਤੇ ਇਸ ਨੂੰ ਜਿਹੜਾ ਕੁਛ ਫਿਲਮ ਵਾਲਿਆਂ ਦੇ ਵੱਲੋਂ ਵੀ ਤਿਆਰ ਕੀਤਾ ਗਿਆ ਸੀ। ਇਸ ਫਿਲਮ ਦੇ ਵਿੱਚ ਦੋਸਤੋ ਜਿਹੜੇ ਕਿਰਦਾਰ ਸੀ, ਚਾਹੇ ਉਹ ਗੇਜੇ ਦਾ ਹੋਵੇ, ਚਾਹੇ ਹਾਕਮ ਦਾ ਹੋਵੇ ਜਾਂ ਮਾੜੋ, ਧੰਨ ਕੌਰ ਜਾਂ ਅਸਲਮ ਦਾ ਹੋਵੇ, ਹਰ ਇੱਕ ਕਿਰਦਾਰ ਆ ਜਿਹੜਾ ਉਹ ਲੋਕਾਂ ਦੇ ਚੇਤਿਆਂ ਦੇ ਵਿੱਚ ਵਸ ਗਿਆ ਤੇ ਹਰੇਕ ਬੰਦਾ ਅੱਜ ਵੀ ਇਹਨਾਂ ਐਕਟਰਾਂ ਨੂੰ ਉਹਨਾਂ ਨਾਵਾਂ ਦੇ ਨਾਲ ਜਿਹੜਾ ਜਾਣਦਾ ਹੈ, ਚੇਤੇ ਕਰਦਾ ਹੈ। ਦੋਸਤੋ, ਇਹ ਸਾਹਮਣੇ ਜਿਹੜਾ ਤੁਹਾਨੂੰ ਦਰਵਾਜ਼ਾ ਦਿਖਾ ਰਹੇ ਹਾਂ, ਇਹ ਦਰਵਾਜ਼ੇ ਦੇ ਜਿਹੜੇ ਕਾਫੀ ਸਾਰੇ ਸੀਨ ਆ ਫਿਲਮ ਦੇ ਵਿੱਚ ਫਿਲਮਾਏ ਗਏ ਆ। ਇਹ ਦਰਵਾਜ਼ੇ ਦੇ ਵਿੱਚੋਂ ਬਰਾਤ ਦੀ ਐਂਟਰੀ ਹੁੰਦੀ ਆ, ਜਿਹੜਾ ਮੇਲ ਆਉਂਦਾ, ਰਿਸ਼ਤੇਦਾਰ ਆਉਂਦੇ ਆ, ਉਹ ਸਾਰੀਆਂ ਐਂਟਰੀਆਂ ਇਸੇ ਦਰਵਾਜ਼ੇ ਦੇ ਵਿੱਚੋਂ ਆ। ਬੇਸ਼ੱਕ ਹੁਣ ਇਹ ਦਰਵਾਜ਼ਾ ਦੂਸਰੇ ਪਾਸੇ ਤੋਂ ਇੱਦਾਂ ਬੰਦ ਕੀਤਾ ਹੋਇਆ, ਸ਼ਾਇਦ ਕਿਸੇ ਹੋਰ ਫਿਲਮ ਦੇ ਵਿੱਚ ਜਦੋਂ ਦਿਖਾਇਆ ਗਿਆ ਤਾਂ ਉਦੋਂ ਉਸ ਪਾਸਿਓਂ ਉਸ ਨੂੰ ਬੰਦ ਕਰ ਦਿੱਤਾ ਗਿਆ, ਪਰ ਇਹ ਉਹੀ ਦਰਵਾਜ਼ਾ ਹੈ ਜਿੱਥੋਂ ਇਸ ਫਿਲਮ ਦੇ ਵਿੱਚ ਕਾਫੀ ਸਾਰੇ ਸੀਨ ਆ ਦੇਖਣ ਨੂੰ ਮਿਲਦੇ ਆ। ਉਸ ਤੋਂ ਬਾਅਦ ਸਾਹਮਣੇ ਜਿਹੜੀ ਇਹ ਲੋਕੇਸ਼ਨ, ਇਹ ਘਰ ਦਿਖਾਈ ਦੇ ਰਿਹਾ, ਇਹ ਸੱਜੇ ਹੱਥ ਜਿਹੜਾ ਹੁਣ ਖੰਡਰ ਹੋ ਚੁੱਕਾ। ਫਿਲਮ ਦੇ ਵਿੱਚ ਦੋਸਤੋ ਇੱਥੇ ਵੀ ਸਾਰੇ ਕਮਰੇ ਵਗੈਰਾ ਉਸ ਸਮੇਂ ਬਣੇ ਹੋਏ ਸੀ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਕਮਰੇ ਇੱਥੇ ਬਣੇ ਹੋਏ ਸੀ ਤੇ ਸਾਹਮਣੇ ਜਿਹੜਾ ਚੁਬਾਰਾ ਉਹ ਵੀ ਫਿਲਮ ਵਾਲਿਆਂ ਵੱਲੋਂ ਫਿਲਮਾਇਆ ਗਿਆ। ਬਾਕੀ ਦੀ ਜਿਹੜੀ ਸ਼ੂਟਿੰਗ ਆ ਉਹ ਇਸੇ ਜਗ੍ਹਾ ਦੇ ਉੱਪਰ ਹੋਈ ਆ ਜਿਹੜੀ ਇਸ ਵੀਡੀਓ ਦੇ ਵਿੱਚ ਸਾਹਮਣੇ ਆਪਾਂ ਦੇਖ ਰਹੇ ਹਾਂ। ਬਹੁਤ ਖੂਬਸੂਰਤ ਫਿਲਮ ਸੀ ਤੇ ਓਨੀ ਹੀ ਖੂਬਸੂਰਤ ਇਹ ਲੋਕੇਸ਼ਨ ਪਰ ਹੁਣ ਇਹ ਹੌਲੀ ਹੌਲੀ ਕਰਕੇ ਖੰਡਰ ਹੁੰਦੀ ਜਾ ਰਹੀ ਆ। ਇਹ ਵਿਹੜੇ ਦੇ ਵਿੱਚ ਬਹੁਤ ਸਾਰੇ ਜਿਹੜੇ ਸੀਨ ਨੇ, ਜਦੋਂ ਆਪਾਂ ਅੰਗਰੇਜ਼ ਫਿਲਮ ਨੂੰ ਦੇਖਦੇ ਹਾਂ ਤਾਂ ਦੋਸਤੋ ਉਦੋਂ ਪਤਾ ਲੱਗਦਾ ਕਿ ਇੱਥੇ ਕਿਹੜੇ ਕਿਹੜੇ ਚੀਜ਼ਾਂ, ਕਿਹੜੇ ਕਿਹੜੇ ਸੀਨ ਸੀ ਉਹ ਫਿਲਮ ਵਾਲਿਆਂ ਵੱਲੋਂ ਫਿਲਮਾਏ ਗਏ। ਤਾਂ ਦੋਸਤੋ ਸਮਾਂ ਕਾਫੀ ਬੀਤਣ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਉਹ ਅਕਸਰ ਬਦਲ ਜਾਂਦੀਆਂ ਨੇ, ਖੰਡਰ ਹੋ ਜਾਂਦੀਆਂ ਨੇ, ਪਰ ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਹਾਡੇ ਨਾਲ ਉਹਨਾਂ ਚੀਜ਼ਾਂ ਦੀ ਕਵਰੇਜ ਕਰਕੇ ਸਾਂਝੀ ਕੀਤੀ ਜਾਵੇ। ਅੰਗਰੇਜ਼ ਫਿਲਮ ਕੁਛ ਲਾਲਪੁਰਾ ਪਿੰਡ ਦੇ ਵਿੱਚ ਵੀ ਬਣੀ ਆ, ਉਸ ਦੀ ਵੀਡੀਓ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਖੂਨੀ ਚੱਕ ਵਾਲੀ ਜਿਹੜੇ ਪਾਰਟ ਸੀ ਫਿਲਮ ਦਾ, ਉਹ ਵੀ ਤੁਹਾਨੂੰ ਆਪਾਂ ਹਵੇਲੀ ਦਿਖਾ ਚੁੱਕੇ ਹਾਂ। ਇਸ ਤੋਂ ਇਲਾਵਾ ਇੱਕ ਇਹ ਜਿਹੜਾ ਸੀਨ ਆ, ਇਹ ਵੀ ਇੱਥੇ ਨੇੜੇ ਪਿੰਡ ਸੱਤ ਚੱਕ ਉੱਥੇ ਫਿਲਮਾਇਆ ਗਿਆ, ਜਿਹੜਾ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਦੋਸਤੋ ਕੁਝ ਮੈਂ ਫੋਟੋਆਂ ਸ਼ੇਅਰ ਕਰ ਰਿਹਾ, ਇਹ ਜਦੋਂ ਫਿਲਮ ਬਣਨੀ ਸੀ, ਫਿਲਮ ਬਣਨ ਤੋਂ ਪਹਿਲਾਂ ਜਦੋਂ ਇਹ ਸਾਰਾ ਹੀ ਹਵੇਲੀ ਤਿਆਰ ਕੀਤੀ ਗਈ ਸੀ, ਉਸ ਸਮੇਂ ਦੀਆਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ। ਬਹੁਤ ਖੂਬਸੂਰਤ ਜਿਹੜਾ ਇਸ ਹਵੇਲੀ ਨੂੰ ਤਿਆਰ ਕੀਤਾ ਗਿਆ ਸੀ, ਬਣਾਇਆ ਗਿਆ ਸੀ। ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਤੱਕ ਪਹੁੰਚਦੀ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਦੋਸਤ ਮਿੱਤਰ ਇਸ ਖੂਬਸੂਰਤ ਲੋਕੇਸ਼ਨ ਨੂੰ ਦੇਖ ਸਕਣ ਜਿੱਥੇ ਇਹ ਅੰਗਰੇਜ਼ ਫਿਲਮ ਫਿਲਮਾਈ ਗਈ ਸੀ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।